ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। PUNJAB ਦੀ ਸਿਆਸਤ ਦੇ ਵਿੱਚ ਬਹੁਤ ਕੁਝ ਘਟਨਾਕ੍ਰਮ ਵਾਪਰ ਰਹੇ ਹੈਗੇ ਨੇ। ਇੱਕ ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਹੇਠ ਨੇ, ਲੋਕ ਪਰੇਸ਼ਾਨ ਚੱਲ ਰਹੇ ਨੇ, ਦੂਜੇ ਪਾਸੇ ਸਾਡੇ ਸਿਆਸਤਦਾਨ ਫੋਟੋ ਦੀ ਰਾਜਨੀਤੀ ਜਾਂ ਫਿਰ ਹੱਥ ਤੇ ਰੋਟੀ ਰੱਖ ਕੇ ਕੋਈ ਫੋਟੋ ਖਿਚਾ ਰਿਹਾ ਤੇ ਕੋਈ ਪਾਣੀ ਦੇ ਵਿੱਚ ਅੱਧਾ ਕੁ ਡੁੱਬ ਕੇ ਜਿਹੜਾ ਹੈ ਉਹ ਕਹਿ ਰਿਹਾ ਕਿ ਮੈਂ ਬੜਾ ਜੀ ਭਗਤ ਹੈਗਾ, ਮੈਂ ਬੜੀ ਲੋਕਾਂ ਦੀ ਸੇਵਾ ਕਰ ਰਿਹਾ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ ਨੇ। ਔਰ ਖਾਸ ਕਰਕੇ ਜਦੋਂ PUNJAB ਦੀ ਸਿਆਸਤ ਦੀ ਗੱਲ ਕਰ ਰਹੇ ਹਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਸਿਆਸਤ ਸਿਖਰਾਂ ਤੇ ਹੈਗੀ ਹੈ, ਕਿਉਂਕਿ ਜੇਕਰ ਕੋਈ ਭਾਈ PUNJAB ਦਾ ਮੁੱਖ ਮੰਤਰੀ ਬਿਮਾਰ ਹੋ ਜਾਂਦਾ ਹੈ ਤਾਂ ਫਿਰ ਕਿੰਤੂ ਪਰੰਤੂ ਕਿਉਂ ਕਿਉਂ ਉਸ ਨੂੰ ਸਿਆਸਤ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਹੁਣੀ ਮੌਜੂਦ ਨੇ, ਲੰਬੀ ਸਮਝ ਰੱਖਦੇ ਨੇ, ਸਿਆਸਤ ਨੂੰ ਬਰੀਕੀ ਦੇ ਨਾਲ ਸਮਝਦੇ ਨੇ। ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਵਾਗਤ ਜੀ, ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ।
ਅਹ ਸਰ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਨੇ, ਲੋਕ ਪਰੇਸ਼ਾਨ ਨੇ, ਅਹ ਮੁੜ ਵਸੇਬੇ ਦੀਆਂ ਚਰਚਾਵਾਂ ਨੇ ਕਿ ਭਾਈ ਜੇਕਰ ਹੁਣੇ ਹੀ ਸਾਰਾ ਰਾਸ਼ਨ ਰੂਸ਼ਨ ਪਹੁੰਚਾਤਾ ਤੇ ਜਦੋਂ ਲੋਕਾਂ ਨੇ ਮੁੜ ਵਸੇਬੇ ਦੀ ਗੱਲ ਕਰਨੀ ਹੈ, ਪਾਣੀ ਹੇਠਾਂ ਵੱਲ ਨੂੰ ਜਾਣੇ ਨੇ, ਫਿਰ ਉਦੋਂ ਜਿਹੜੀ ਪੂੰਜੀ ਹੈ ਉਦੋਂ ਕਿੱਥੋਂ ਹੋਣੀ ਹੈ। ਇੱਕ ਤਾਂ ਇਹ ਚਰਚਾ, ਤੇ ਦੂਜੇ ਪਾਸੇ PUNJAB ਦੀ ਸਿਆਸਤ ਦੇ ਵਿੱਚ ਕਾਫੀ ਹਲਚਲ ਤੇਜ਼ ਹੈਗੀ ਹੈ। ਅਹ ਤੁਹਾਡੀ ਟਿੱਪਣੀ ਸਰ ਇਸ ਬਾਰੇ?
ਅ, ਬਿਲਕੁਲ, ਜਿੱਥੇ ਤੱਕ ਹੜ੍ਹਾਂ ਦੀ ਮਾਰ ਹੈਗੀ ਉੱਥੇ ਕੁ ਚਲੋ ਕੁਦਰਤ ਵੱਲੋਂ ਤੇ ਹੈ ਹੀ ਐਤਕੀ ਵੇਖਣ ਨੂੰ ਮਿਲਿਆ ਕਿ ਸ਼ਾਇਦ PUNJAB ਦੇ ਵਿੱਚ ਜਿੰਨੀ ਬਾਰਿਸ਼ ਆਮ ਨਾਲੋਂ ਪੰਜਾਹ ਪਰਸੈਂਟ ਜ਼ਿਆਦਾ ਹੋਈ ਹੈ। ਕਈ ਜਗ੍ਹਾ ਜ਼ਿਆਦਾ ਹੋਈ ਆ, ਕਈ ਜਗ੍ਹਾ ਉਦੋਂ ਘੱਟ ਹੋਈ ਆ, ਪਰ ਓਵਰਆਲ ਮਾਨਸੂਨ ਐਤਕੀ ਜ਼ਿਆਦਾ ਹੋਈ, ਉਹ ਗੱਲ ਤੇ ਹੈ ਹੀ ਹੈ। ਇਸ ਗੱਲ ਨੂੰ ਵੀ ਸਾਨੂੰ ਚੰਦ ਸਾਹਿਬ ਮੰਨ ਕੇ ਚੱਲਣਾ ਚਾਹੀਦਾ ਕਿ ਹੁਣ ਆਉਣ ਵਾਲੇ ਸਮੇਂ ਇਹੋ ਜਿਹੇ ਹੀ ਹੋਣਗੇ। ਕਿਤੇ ਬੱਦਲ ਫਟ ਗਏ, ਹਿਮਾਚਲ 'ਚ ਬਹੁਤ ਫਟੇ ਆ, ਉੱਤਰਾਖੰਡ 'ਚ ਬਹੁਤ ਫਟੇ, ਜੰਮੂ ਦੇ ਵਿੱਚ ਵੀ ਜਿਸ ਤਰ੍ਹਾਂ ਜਾਨ ਮਾਲ ਦਾ ਨੁਕਸਾਨ ਹੋਇਆ। ਇਹ ਕਾਰਨ ਇਹ ਆ ਕਿ ਜਿਸ ਕਿਸਮ ਦਾ ਸਾਡਾ ਵਿਕਾਸ ਮਾਡਲ ਆ, ਉਸ ਕਿਸਮ ਦੇ ਅਸੀਂ ਭੁਗਤ ਭੋਗੀ ਹੋ ਰਹੇ ਹਾਂ। ਇਹ ਤੇ ਹੈਗੀ ਆ ਵਿਕਾਸ ਮਾਡਲ ਦੀ ਗੱਲ। ਪਰ ਜਿੱਥੋਂ ਤੱਕ ਸਵਾਲ ਆ ਕਿ ਸਰਕਾਰਾਂ ਦਾ, ਸਰਕਾਰਾਂ ਨੂੰ ਚਾਹੀਦਾ ਸੀਗਾ ਕਿ ਉਹ ਜਦੋਂ ਚਾਰ ਮਹੀਨੇ ਪਹਿਲਾਂ ਤੋਂ ਵਾਰਨਿੰਗ I M D ਦੀ ਜਿਹੜੀ ਸਾਡੀ ਮੌਸਮ ਵਿਭਾਗ ਆ ਉਹ ਦੇ ਰਹੇ ਸੀ ਕਿ ਜ਼ਿਆਦਾ ਹੋ ਸਕਦਾ ਹੈ ਮੀਂਹ, ਐਤਕੀ ਜ਼ਿਆਦਾ ਹੋ ਸਕਦਾ, ਕੋਈ ਤਿਆਰੀ ਕੀਤੀ ਨਹੀਂ। ਇਸ ਲਈ ਇਹ ਜਿਹੜੀ ਮੈਨ ਮੈਨ ਮੇਡ ਡਿਜ਼ਾਸਟਰ ਆ ਜਾਂ ਸਰਕਾਰਾਂ ਦੀ ਅਣਗਹਿਲੀ ਕਰਕੇ ਜੋ ਹੋਇਆ, ਉਹ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਹੀ ਚਾਹੀਦਾ। ਅਜੇ ਉਹ ਸਮਾਂ ਨਹੀਂ ਆਇਆ। ਤੁਸੀਂ ਦੇਖਿਆ ਹੋਣਾ ਕਿ ਸਾਡੇ ਗਵੱਈਏ, ਹੋਰ ਸਟਾਰ, ਫਿਲਮੀ ਸਟਾਰ ਜਾਂ ਹੋਰ ਕਈ ਕਿਸਮ ਦੇ ਕਲਾਕਾਰ, ਉਹ ਤੇ ਸਾਰੇ ਆਪੋ ਆਪਣਾ ਸਮਾਨ ਲੈ ਕੇ ਪਾਣੀ 'ਚ ਖੜੇ ਹੋ ਕੇ ਫੋਟੋਆਂ ਖਿਚਾ ਹੀ ਰਹੇ ਆ, ਮਦਦ ਵੀ ਕਰ ਰਹੇ ਆ, ਸਾਰਾ ਕੁਛ। ਪੋਲੀਟੀਸ਼ੀਅਨ ਵੀ ਇਹੋ ਕੁਝ ਚਾਹ ਰਹੇ ਕਰ ਰਹੇ ਆ, ਇੱਕ ਦੂਜੇ ਤੋਂ ਵੱਧ ਉੱਥੇ ਹੋ ਹੀ ਰਿਹਾ ਆ। ਪਰ ਅਜੇ ਜੇ ਸਾਡੇ ਕੋਲ ਕਿਸਾਨ ਜਿਹੜੇ ਸਾਡੇ ਭਾਈ ਆ, ਕਿਸਾਨ ਯੂਨੀਅਨ, ਉਹ ਇੱਕ ਦੋ ਉਗਰਾਹਾਂ ਉਹਨਾਂ ਦੀਆਂ ਮੀਟਿੰਗਾਂ 'ਚ ਤੇ ਜ਼ਰੂਰ ਕੁਝ ਬਿਆਨ ਆਏ ਆ ਜਾਂ ਰੈਲੀਆਂ 'ਚ, ਅਦਰਵਾਈਜ਼ ਉਹ ਅਜੇ ਚੁੱਪ ਬੈਠੇ ਆ। ਜਦੋਂ ਇਹ ਸਾਰੇ ਐਕਟਰ ਸੀਨ ਤੋਂ ਹਟ ਜਾਣਗੇ, ਪਾਣੀ ਹਟ ਜਾਊਗਾ, ਉਹ ਫਿਰ ਸਾਰੇ ਦੇ ਸਾਰੇ ਤਕਰੀਬਨ ਘੱਟੋ ਘੱਟ ਪੰਜ ਛੇ ਦਰਜਣਾ ਤੇ ਚੰਗੀਆਂ ਤਗੜੀਆਂ ਯੂਨੀਅਨਾਂ Punjab 'ਚ ਹੀ ਹੈਗੀਆਂ, ਉਹ ਆਪਣੇ ਇਸ ਵੇਲੇ ਡੰਡ ਬੈਠਕਾਂ ਮਾਰ ਰਹੇ ਆ, ਸੋਟਿਆਂ ਨੂੰ ਤੇਲ ਲਾ ਰਹੇ ਆ, ਝੰਡੇ ਸਵਾਰ ਰਹੇ ਆ ਤੇ ਫੰਡ ਉਂਡ ਇਕੱਠਾ ਕਰ ਰਹੇ ਆ ਕਿ ਫੇਰ ਮੁਆਵਜ਼ਾ ਕਿਵੇਂ ਲੈਣਾ।
ਹੂੰ
ਤੁਹਾਡੀ ਗੱਲ ਠੀਕ ਹੈ ਕਿ ਹਾਲ ਦੀ ਘੜੀ ਤੇ ਇਸ ਤਰੀਕੇ ਨਾਲ ਆ ਵੀ ਟਰੱਕ ਦੋ ਟਰੱਕ ਲਿਆਓ, ਰਾਹਤ ਲਿਆਓ, ਟਰੈਕਟਰ ਟਰਾਲੀ ਲਿਆਓ, ਅੱਗੇ ਵੱਡਾ ਸਾਰਾ ਬੈਨਰ ਲਾਓ, ਪਾਣੀ 'ਚ ਖੜੇ ਕਰੋ, ਫੋਟੋ ਖਿਚਾਓ। ਮੈਂ ਕਹਿੰਦਾ ਨਾ ਕੁਝ ਕਰਨ ਨਾਲੋਂ ਫੋਟੋ ਵੀ ਖਿਚਾ ਲੈਣ, ਕੀ ਹਰਜ ਆ। ਹਰ ਚੀਜ਼ ਤੇ ਐਡ ਦੇ ਨਾਲ ਹੀ ਆਉਂਦੀ ਹੈ, ਤੁਹਾਡਾ ਪ੍ਰੋਗਰਾਮ ਵੀ ਵਿੱਚ ਐਡ ਲਾਉਣੀ ਪੈਂਦੀ ਹੈ, ਬਿਨਾਂ ਰੋਟੀ ਤੋਂ ਤਾਂ ਕਿਸੇ ਦਾ ਨਹੀਂ ਚੱਲਦਾ।
ਹੂੰ ਜੀ
ਉਹ ਵੀ ਆਪਣੀ ਮਸ਼ਹੂਰੀ ਕਰ ਲੈਣ, ਹੋਰ ਕੀ ਕਰਨਾ ਆ। ਪਰ ਕੁਛ ਚਲੋ ਕਰਕੇ ਮਸ਼ਹੂਰੀ ਕਰਾਉਂਦੇ ਆ, ਬਿਲਕੁਲ ਘਰੇ ਬੈਠੇ ਤੇ ਨਹੀਂ ਕਰਾ ਰਹੇ।
ਹੂੰ ਜੀ ਜੀ ਜੀ
ਪਰ ਜਿਹੜੇ ਪੋਲੀਟੀਸ਼ੀਅਨ ਆ, ਉਹਨਾਂ ਦੀ ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਸੀਗੀ, ਉਹ ਵੀ ਅਜੇ ਬਸ ਇਸੇ ਤਰ੍ਹਾਂ ਹੀ ਕਰ ਰਹੇ ਆ। ਤੁਸੀਂ ਦੇਖਿਆ ਕਿ ਸਾਰੀਆਂ ਹੀ ਤਕਰੀਬਨ ਪਾਰਟੀਆਂ ਦੇ ਕੇਂਦਰ ਵਾਲੇ, ਸਾਡੇ ਲੋਕਲ ਸਾਰੇ ਲੀਡਰ ਲੱਗੇ ਹੋਏ ਆ। ਹੁਣ ਇਹ ਵੀ ਲੋਕਾਂ ਨੇ ਵੇਖਣਾ ਹੋਊਗਾ ਕਿ ਕਿਹੜਾ ਦਿਲੋਂ ਲੱਗਿਆ ਤੇ ਕਿਹੜਾ ਫੋਟੋ ਖਿਚਾਉਣ ਲਈ ਲੱਗਿਆ। ਪਰ ਅਖੀਰ ਦੇ ਵਿੱਚ ਤੁਹਾਡਾ ਵੀ ਚਿੰਤਾ ਉਹੀ ਆ, ਸਾਡੀ ਸਾਰਿਆਂ ਦੀ ਚਿੰਤਾ ਇਹ ਹੈ ਕਿ ਜਦੋਂ ਜਿਸ ਤਰੀਕੇ ਨਾਲ ਘਰ 'ਚ ਵੀ ਕੋਈ ਵੱਡੀ ਟ੍ਰੈਜਡੀ ਹੋ ਜੇ, ਲੋਕ ਆਉਂਦੇ ਆ, ਅਫਸੋਸ ਕਰਦੇ ਆ, ਮਿਲਦੇ ਆ, ਫਿਰ ਤੁਹਾਨੂੰ ਵੀ ਇੱਕ ਜ਼ਿੰਮੇਵਾਰੀ ਹੁੰਦੀ ਆ ਕਿ ਪਹਿਲਾਂ ਦਾ ਸਰਕਾਰ ਸੰਸਕਾਰ ਹੁੰਦਾ ਆ, ਫਿਰ ਭੋਗ ਹੁੰਦਾ। ਜਦੋਂ ਉਹ ਸਾਰੇ ਆਪੋ ਆਪਣੇ ਘਰ ਚਲੇ ਜਾਂਦੇ ਆ, ਫੇਰ ਖਲਾ ਦਾ ਪਤਾ ਲੱਗਦਾ ਕਿ ਅਸਲੀਅਤ ਯਾਰ ਦਰਦ ਹੈ ਕੀ ਆਦਮੀ ਦੇ ਚਲੇ ਜਾਣ ਦਾ। ਜੇ ਤੁਸੀਂ ਇਕੱਲੇ ਰਹਿ ਜਾਂਦੇ ਆ, ਕੋਈ ਬਾਤ ਨਹੀਂ ਪੁੱਛਦਾ, ਕੋਈ ਤੁਹਾਡਾ ਹੱਥ ਨਹੀਂ ਫੜਦਾ, ਕੋਈ ਤੁਹਾਡੇ ਦਿਲ ਦੀ ਪੀੜਾ ਨੂੰ ਸਾਂਝਾ ਕਰਨ ਲਈ ਨਹੀਂ ਸੀਨ ਤੇ ਹੁੰਦਾ, ਕਿਉਂਕਿ ਉਦੋਂ ਅਸਲ ਮਾਇਨਿਆਂ 'ਚ ਵੱਡੇ ਪੱਧਰ ਤੇ ਰਾਹਤ ਪਹੁੰਚਾਉਣ ਦੀ ਲੋੜ ਹੁੰਦੀ, ਕਿਸੇ ਨੂੰ ਕਿਸੇ ਨੂੰ ਮਾਨਸਿਕ ਤੌਰ ਤੇ, ਕਿਸੇ ਨੂੰ ਭਾਵਨਾ ਤੌਰ ਤੇ, ਕਿਸੇ ਨੂੰ ਆਰਥਿਕ ਤੌਰ ਤੇ। ਇਹੀ ਹਾਲ ਹੁਣ ਇੱਥੇ ਹੋਣਾ ਹੀ ਆ, ਤੁਸੀਂ ਦੇਖਿਓ, ਕਿਉਂਕਿ ਜਿੱਡਾ ਵੱਡਾ ਉਜਾੜਾ ਜਾਂ ਜਿੱਡਾ ਵੱਡਾ ਨੁਕਸਾਨ ਹੋ ਚੁੱਕਾ, ਜਾਨ ਮਾਲ ਦਾ ਵੀ ਹੋਇਆ, ਫਸਲਾਂ ਦਾ ਬਹੁਤ ਹੋਇਆ, ਜ਼ਮੀਨਾਂ ਖਰਾਬ ਹੋ ਗਈਆਂ, ਪਾਣੀ ਦੇ ਆਫਟਰ ਇਫੈਕਟ, ਬਿਮਾਰੀਆਂ, ਹੋਰ ਕਈ ਕੁਛ, ਉਹਦਾ ਅਜੇ ਕੁਝ ਜੋੜ ਗੰਢ ਜਿਹੜਾ ਮਤਲਬ ਕਿਸੇ ਕਿਸਮ ਦਾ ਜੋੜ ਘਟਾ ਜਮਾ ਘਟਾ ਅਜੇ ਹੋਇਆ ਨਹੀਂ, ਉਹ ਸਰਵੇ ਹੋਣਗੇ, ਪਤਾ ਲੱਗੂ।
ਹੂੰ
ਫੇਰ ਇਧਰੋਂ ਸਾਡੇ ਸੀਐਮ ਸਾਹਿਬ, ਉਹਨਾਂ ਦੀ ਤਬੀਅਤ ਕੁਝ ਠੀਕ ਨਹੀਂ ਰਹੀ, ਉਹ ਚਲੇ ਗਏ ਹਸਪਤਾਲ ਚਲੇ ਗਏ, ਪਹਿਲਾਂ ਘਰੇ ਬੈਠ ਕੇ, ਉਧਰੋਂ ਕੇਜਰੀਵਾਲ ਦਾ ਆਉਣਾ। ਇੱਕ ਤੇ ਕੇਜਰੀਵਾਲ ਜਦੋਂ ਆਉਣਾ ਹੁੰਦਾ ਉਹ ਵੀ ਇੱਕ ਥਾਣੇਦਾਰ ਵਾਲਾ ਹੀ ਕੰਮ ਆ, ਜਾਂ ਤੁਸੀਂ ਕਹਿ ਲਓ ਇੱਕ ਇਹੋ ਜਿਹਾ ਚਿਹਰਾ ਆ ਜਿਹਦੇ ਤੋਂ ਅੱਧੇ ਤੇ ਬੰਦੇ ਵੈਸੇ ਹੀ ਡਰਦੇ, ਪਤਾ ਨਹੀਂ ਕਿਹਦਾ ਪੱਤਾ ਕੱਟ ਜਾਣਾ। ਤੇ ਕੁਛ ਤੇ ਤਬੀਅਤ ਖਰਾਬ ਉਹਦੇ ਕਰਕੇ ਵੀ ਹੋਈ ਹੋਊਗੀ।
ਜੀ।
ਇਹ ਬੜੀ ਚਰਚਾ ਚੱਲ ਰਹੀ ਆ PUNJAB ਦੇ ਅੰਦਰ ਕਿ ਕੇਜਰੀਵਾਲ ਦੇ ਆਉਣ ਕਰਕੇ ਤਬੀਅਤ ਖਰਾਬ ਹੋਈ, ਤੇ ਕੋਈ ਤੇ ਜਾਣੀ ਮੂੰਹੋਂ ਇਹ ਨਿਕਲ ਹੀ ਗਿਆ, ਇੱਕ ਐਂਕਰ ਕਹਿ ਰਿਹਾ ਸੀਗਾ ਉਹਨਾਂ ਨੇ ਆਪਣੀ ਸਿਹਤ ਖਰਾਬ ਕਰ ਲਈ।
ਹੂੰ
ਮੈਂ ਨਹੀਂ ਜਿਸ ਤਰ੍ਹਾਂ ਹੁੰਦਾ ਨਾ ਮਤਲਬ ਜਾਣ ਬੁੱਝ ਕੇ ਕਰ ਲਈ, ਮੈਂ ਕਿਹਾ ਯਾਰ ਇੰਝ ਤੇ ਨਹੀਂ ਹੈ, ਸਿਹਤ ਖਰਾਬ ਜੈਨੂਅਨਲੀ ਵੀ ਹੋ ਸਕਦੀ ਹੈ, ਕਿਉਂਕਿ ਉਹ ਆਪਣੇ ਤੌਰ ਤੇ ਬਥੇਰੀਆਂ ਦਵਾਈਆਂ ਦਵਾਈਆਂ ਪ੍ਰਧਾਨ BHAGWANT MANN ਕਰਦੇ, ਉਹ ਸਾਰੀਆਂ ਕਈ ਵਾਰੀ ਵਿਗਾੜ ਕਰ ਜਾਂਦੀਆਂ, ਮਾਨਸਿਕ ਸਿਹਤ ਦਾ ਕਈ ਵਾਰੀ ਵਿਗਾੜ ਕਰ ਜਾਂਦੀਆਂ, ਲਿਵਰ ਦਾ, ਹੋਰਨਾਂ ਦਾ, ਕਈ ਕੁਝ ਚੱਲ ਰਿਹਾ।
ਹੂੰ
ਚਲੋ ਚੰਗੀ ਖਬਰ ਇਹ ਹੈ ਕਿ ਅਮਨ ਅਰੋੜਾ, ਹਰਪਾਲ ਚੀਮਾ, ਇਨਕਲੂਡਿੰਗ ਸਿਸੋਦੀਆ ਸਾਰੇ ਜਾ ਕੇ ਤੇ BHAGWANT MANN ਨੂੰ ਮਿਲ ਰਹੇ ਆ, ਮਿਲ ਆਏ ਆ ਉੱਥੇ ਫੋਰਟਿਸ ਦੇ ਵਿੱਚ, ਮੋਹਾਲੀ ਦੇ ਵਿੱਚ। ਕਹਿ ਰਹੇ ਆ ਕਿ ਨਬਜ਼ ਥੱਲੇ ਚਲੇ ਗਈ ਸੀ ਜ਼ਿਆਦਾ, ਸ਼ਾਇਦ ਚਾਲੀ ਹੋ ਗਈ ਸੀ, ਹੁਣ ਠੀਕ ਠਾਕ ਆ ਸਾਰਾ ਕੁਝ, ਤੇ ਇੱਕ ਦੋ ਦਿਨ ਤੋਂ ਬਾਅਦ ਛੁੱਟੀ ਉੱਥੋਂ ਕਰ ਦੇਣਗੇ। ਜਿਹੜੀ ਇਹਦੇ ਤੇ ਵੀ ਵੱਡੀ ਰਾਜਨੀਤੀ ਹੋ ਰਹੀ ਹੈ ਕਿ ਕੀ ਇਹ ਸੱਚੀ ਮੁੱਚੀ ਸਿਹਤ ਰੱਬੋਂ ਖਰਾਬ ਹੋ ਗਈ, ਜਿਹਦੇ ਲਈ BHAGWANT MANN ਖੁਦ ਵੀ ਕਾਫੀ ਮਿਹਨਤ ਕਰਦੇ ਆ ਕਿ ਸਿਹਤ ਨਾਸਾਜ਼ ਰਹੇ, ਕਿਉਂਕਿ ਬਹੁਤ ਮਤਲਬ ਤੁਹਾਨੂੰ ਪਤਾ ਹੀ ਆਪਾਂ ਨੇ ਬਾਰ-ਬਾਰ ਕਹਿਣ ਦੀ ਲੋੜ ਨਹੀਂ, ਉਹ ਆਪਣੀ ਸਿਹਤ ਦਾ ਆਪ ਖਿਆਲ, ਸਰੀਰਕ ਸਿਹਤ ਦਾ, ਮਾਨਸਿਕ ਦਾ, ਦੋਵਾਂ ਹੀ ਜੁੜੀਆਂ ਹੀ ਹੁੰਦੀਆਂ, ਉਹਨਾਂ ਦਾ ਧਿਆਨ ਨਹੀਂ ਦਿੰਦੇ।
ਹੂੰ
ਪਰ ਇਸ ਵੇਲੇ ਜਿਹੜੀ ਜ਼ਿਆਦਾ ਚਰਚਾ ਚੱਲੀ, ਤੁਹਾਡਾ ਸਵਾਲ ਮੈਂ ਹੁਣੇ ਲੈਣਾ ਇਸੇ ਨਾਲ ਹੀ, ਕਿ ਉਹ ਸ਼ੁਰੂ ਹੋਈ ਪਠਾਨ ਮਾਜਰੇ ਤੋਂ।
ਹਾਂ।
ਪਠਾਨ ਮਾਜਰਾ ਇਹਨਾਂ ਦਾ ਰਿਸ਼ਤੇਦਾਰ ਆ, ਫੁੱਫੜ ਲੱਗਦਾ, ਸ਼ਾਇਦ ਘਰ ਦੀ ਦਾ ਫੁੱਫੜ ਲੱਗਦਾ, ਤੇ ਰੇਤਾ ਦਾ ਉੱਥੇ ਦਾ ਪੂਰਾ ਕਾਫੀ ਇੱਕ ਕਿਸਮ ਦਾ ਡੌਨ ਸੀਗਾ, ਉਹਦੇ ਬਗੈਰ ਕਿਤੇ ਕੋਈ ਇੱਕ ਚਮਚਾ ਵੀ ਰੇਤ ਲਿਜਾ ਜਾ ਨਹੀਂ ਸੀ ਸਕਦੀ। ਤੇ ਉਹ ਅੱਜ ਕਹਿ ਰਹੇ ਸੀਗੇ ਕਿ ਸਾਨੂੰ ਇਹਨਾਂ ਨੇ ਬੜਾ ਗੁੰਡਿਆਂ ਵਾਂਗੂ, ਲੱਠ ਮਾਰਾਂ ਵਾਂਗੂ ਕੇਜਰੀਵਾਲ ਨੇ ਵਰਤਿਆ, ਤੇ ਹੁਣ ਨਹੀਂ ਅਸੀਂ ਹੁਣ ਬਗਾਵਤ। ਸਵਾਲ ਇਹ ਲੱਗਦਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਇੱਕ ਤੇ ਕੇਂਦਰੀ ਜਿਹੜੀ ਟੀਮ ਹੈ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਸਿਸੋਦੀਆ, ਕੀ ਉਹ ਸੋਚ ਰਹੇ ਆ ਕਿ ਇਸ ਟੀਮ ਨੂੰ ਬਦਲਤਾ ਜਾਏ, ਜਿਹੜੀ ਹੁਣ ਆ ਚੀਫ ਮਿਨਿਸਟਰ ਨੂੰ ਬਦਲਤਾ ਜਾਏ, ਨਵਾਂ ਆਪਣਾ ਪੱਕਾ ਠੱਕਾ ਲਿਆਂਦਾ ਜਾਏ, ਜਾਂ ਹਾਲ ਦੀ ਘੜੀ ਉਹ ਟਾਈਮ ਟਲ ਗਿਆ ਆ? ਕਿਉਂ? ਕਾਰਨ ਮੈਂ ਉਹਦਾ ਇਹ ਦੱਸਦਾ, ਇਹ ਅੰਦਰੂਨੀ ਪਾਰਟੀ ਦੀ ਸੱਤਾ ਤੇ ਕਾਇਮ ਰਹਿਣ ਦੀ ਜੰਗ ਵੀ ਹੈਗੀ, ਉਹਦੇ ਚ ਹੈਲਥ ਵੀ ਲਾ ਲਓ, ਪਠਾਨ ਮਾਜਰਾ ਵੀ ਲਾ ਲਓ, ਸਾਰੇ ਲਾ ਲਓ।
ਹੂੰ
ਉਹਨੂੰ ਛਡਾਉਣ ਵਾਲੇ ਕੌਣ ਆ? ਬੀਜੇਪੀ ਦੀ ਸਰਕਾਰ ਹੀ ਸਮਝੋ। ਉੱਥੇ ਗਿਆ ਸੀ, ਉਹਨਾਂ ਨੇ ਐਨ ਵਾਲ ਵਿੰਗਾ ਨਹੀਂ ਹੋਣ ਦਿੱਤਾ। ਇਹ ਚਰਚਾ ਚੱਲ ਰਹੀ ਹੈ ਕਿ ਕਿਸੇ ਵੇਲੇ ਤੇ ਵੀਹ ਪੱਚੀ ਤੀਹ ਐਮ ਐਲ ਏ ਜਿਹੜੇ ਲੈ ਕੇ ਜਾ ਸਕਦੇ ਸੀਗੇ।
ਹੂੰ
ਹੁਣ ਇਹਨਾਂ ਦੇ ਅੱਲੇ ਪੱਲੇ ਕੁਝ ਘੱਟ ਰਹਿ ਗਿਆ, ਲੋਕਾਂ ਦਾ ਓਨਾ ਨਹੀਂ ਹੈਗਾ। ਅਜੇ ਵੀ ਦਸ ਪੰਦਰਾਂ ਐਮ ਐਲ ਏ ਤੇ BHAGWANT MANN ਦੇ ਨਾਲ ਹੈ ਜਿਹੜੇ ਸੱਜੇ ਖੱਬੇ ਜਾ ਸਕਦੇ, ਜਿੱਥੋਂ ਡਰ ਲੱਗ ਰਿਹਾ ਕੇਜਰੀਵਾਲ ਨੂੰ ਬਾਰ-ਬਾਰ ਕਿ ਜੇ ਆਹ ਕੰਮ ਹੋ ਗਿਆ, ਪਟਾਕਾ ਲਾਸਟ ਮੋਮੈਂਟ ਤੇ ਵੱਡਾ ਪੈ ਗਿਆ, ਕੋਈ ਭੰਨ ਤੋੜ ਹੋ ਗਈ, ਤਾਂ ਫਿਰ ਉਹਨਾਂ ਦੇ ਪੈਰ ਲੱਗਣੇ ਇੰਡੀਆ 'ਚ ਹੀ ਮੁਸ਼ਕਲ ਹੋ ਜਾਣਗੇ। ਆਹ ਹੀ ਇੱਕ ਸਟੇਟ ਬਚੀ ਹੈ ਜਿੱਥੇ ਲੋਕਾਂ ਦਾ ਪਿਛਲੀ ਵਾਰੀ ਵੱਡਾ ਬੇਵਕੂਫ ਬਣਾ ਕੇ ਸੱਤਾ ਆ ਗਈ ਸੀ। ਹੁਣ ਇੱਥੇ ਵੀ ਉਹਨਾਂ ਨੂੰ ਮੁਸ਼ਕਲਾਂ, ਇਸ ਲਈ ਉਹ ਨਹੀਂ ਚਾਹੁੰਦੇ, ਉਹ ਚਾਹੁੰਦੇ ਪੱਕਾ ਠੱਕਾ ਆਦਮੀ ਹੋਏ। ਇਸ ਕਿਸਮ ਦਾ ਕਾਫੀ ਜਿੱਥੇ ਇੱਕ ਪਾਸੇ ਲੋਕਾਂ ਦਾ ਹੜ੍ਹਾਂ ਦੇ ਵਿੱਚ ਜਾਨ ਮਾਲ ਦੇ ਨੁਕਸਾਨ ਦਾ ਫਿਕਰ, ਫਲੱਡ ਦੇ ਵਿੱਚ ਡੁੱਬੇ ਹੋਏ ਲੋਕਾਂ ਦੇ ਦਰਦ ਪੀੜਾ, ਰੋਜ਼ ਵੀਡੀਓ ਆ ਰਹੀਆਂ, TV ਦਿਖਾ ਰਿਹਾ, ਤੁਸੀਂ ਵੀ ਦਿਖਾ ਰਹੇ ਆ, ਉਹ ਚੱਲ ਰਿਹਾ ਤੇ ਉਹਨਾਂ ਨੂੰ ਕਿਵੇਂ ਦੁਬਾਰਾ ਪੈਰਾਂ ਸਿਰ ਖੜਾ ਕਰਨਾ ਆਉਣ ਵਾਲੇ ਛੇ ਮਹੀਨਿਆਂ 'ਚ, ਇਹ ਇੱਕ ਵੱਡੀ ਚੁਣੌਤੀ ਆ। ਦੂਜੇ ਪਾਸੇ ਇਹੋ ਜਿਹੀ ਚੁਣੌਤੀ ਦੇ ਵਿੱਚ ਕੇਂਦਰ ਦੀ ਆਪਣੀ ਸ਼ਿਵਰਾਜ ਚੌਹਾਨ ਆ ਗਏ ਆ, ਆ ਕੇ ਕਹਿ ਗਏ ਕਿ ਜੀ ਇਹਨਾਂ ਨੇ ਬਹੁਤ ਰੇਤਾ ਬਜਰੀ ਜ਼ਿਆਦਾ ਕੱਢ ਲਿਆ, ਉਹ ਵਿੱਚ ਕੰਢੇ ਜਿਹੜੇ ਕਈ ਜਗ੍ਹਾ ਤੇ ਕਮਜ਼ੋਰ ਕਰਤੇ ਤੇ ਉਹਦੇ ਰਾਹੀਂ ਪਾਣੀ ਉਛਲ ਕੇ ਬਾਹਰ ਆ ਗਿਆ। ਇਹੋ ਜਿਹੀਆਂ ਗੱਲਾਂ ਇੱਕ ਹੱਦ ਤੱਕ ਠੀਕ ਵੀ ਹੈ। ਹੁਣ ਡੀਸਿਲਟਿੰਗ ਦਾ ਉਹ ਕਹਿੰਦੇ ਜੀ ਕੇਂਦਰ ਨੇ ਕਰਨੀ, BHAGWANT MANN ਦਾ ਬਿਆਨ
ਹੂੰ
ਚੌਹਾਨ ਦੇ ਅਗੇਂਸਟ ਡੀਸਿਲਟਿੰਗ ਹੈ ਜੀ, ਇਹਨਾਂ ਨੇ ਉਹ ਕਰਦੇ ਆ, ਸਾਨੂੰ ਕਰਨ ਨਹੀਂ ਦਿੰਦੇ। ਅੱਜ ਖਬਰ ਆਈ ਆ ਕਿ ਜਿਹੜਾ ਭਾਖੜਾ ਨੰਗਲ ਦਾ ਪਿੱਛੇ ਸਰੋਵਰ ਦੇ ਵਿੱਚ ਸਾਰੀ ਸਿਲਟ ਇੰਨਾ ਜ਼ਿਆਦਾ ਆ ਕਿ ਉਹਦੀ ਕਪੈਸਿਟੀ ਇਕਿਆਸੀ ਪਰਸੈਂਟ ਰਹਿ ਗਈ ਆ, ਉੱਨੀ ਪਰਸੈਂਟ ਘੱਟ ਗਈ ਆ, ਕਿਉਂਕਿ ਕਦੀ ਡੀਸਿਲਟਿੰਗ ਹੋਈ ਨਹੀਂ। ਹੁਣ ਇਹ ਪਿੰਡਾਂ ਦੇ ਛੱਪੜ ਸਾਫ਼ ਕਰਨ ਵਾਲਿਆਂ ਵਾਂਗੂ ਜੇ ਐਡਾ ਵੱਡਾ ਛੱਪੜ ਆ ਗੋਬਿੰਦ ਸਾਗਰ ਜਾਂ ਹੋਰ ਜਿੱਥੇ ਜਿੱਥੇ ਵੀ ਪਾਣੀ ਖੜਾ, ਜੇ ਉਹਨਾਂ ਦੀ ਡੀਸਿਲਟਿੰਗ ਲਾ ਦੇਣਗੇ ਤੇ ਕਈ ਹਜ਼ਾਰ ਕਰੋੜ ਰੁਪਈਏ ਦਾ ਗਬਨ ਤੇ ਲਓ ਹੀ ਲਓ। ਜੇ ਪਿੰਡ ਦੇ ਛੱਪੜ 'ਚ ਸਰਪੰਚ ਖਾ ਜਾਂਦਾ, ਕਿਉਂਕਿ ਪਤਾ ਤੇ ਲੱਗਦਾ ਨਹੀਂ ਕਿੰਨੀ ਮਿੱਟੀ ਕੱਢੀ ਕਿੰਨੀ ਨਹੀਂ ਕੱਢੀ, ਚਾਰ ਟਰਾਲੀਆਂ ਕੱਢ ਕੇ ਦਿਖਾਤਾ ਵੀ ਇੰਨੀ ਇੰਨੀ ਫੁੱਟ ਡੂੰਘਾ, ਮੋਹ ਹੀ ਪੁੱਛਦੇ ਆ। ਇਹ ਆਪਣੇ ਆਪ 'ਚ ਇੱਕ ਵੱਡਾ ਆਪ ਖਬਰ ਹੋਇਆ ਕਰੂਗੀ। ਪਰ ਡੀਸਿਲਟਿੰਗ ਦੀ ਲੋੜ ਜੇ ਸਹੀ ਮਾਇਨਿਆਂ 'ਚ ਕੀਤੀ ਜਾਏ ਤੇ ਹੈ, ਕਿਉਂਕਿ ਫਿਰ ਉਹ ਪਾਣੀ ਦੀ ਕਪੈਸਿਟੀ ਜ਼ਿਆਦਾ ਹੋ ਜੂਗੀ, ਸਾਨੂੰ ਆਉਣ ਵਾਲੇ ਸਮੇਂ 'ਚ ਵੀ ਇੱਕ ਸੁੱਖ ਸੁਵਿਧਾ ਰਹੂਗੀ, ਇੰਨਾ ਡਰ ਨਹੀਂ ਪੈਦਾ ਹੋਊਗਾ ਜਿੰਨਾ ਐਤਕੀ ਸੋਲਾਂ ਸੌ ਅੱਸੀ ਫੁੱਟ ਤੱਕ ਫਟਾਫਟ ਭਾਖੜਾ ਦਾ ਨੰਗਲ ਦਾ ਪਾਣੀ ਜਿਹੜਾ ਉਹ ਲੈਵਲ ਤੇ ਪਹੁੰਚਣ ਵਾਲਾ ਹੋ ਗਿਆ ਸੀ, ਉਦੋਂ ਪਹਿਲਾਂ ਪਾਣੀ ਛੱਡਤਾ। ਖੈਰ ਇਹ ਗੱਲਾਂ ਸਾਰੀਆਂ ਦਾ ਨਾਲੋਂ ਨਾਲ ਇੱਕ ਚਰਚਾ ਚੱਲ ਰਹੀ ਹੈ।
ਹੂੰ
ਹੁਣ ਇਹ ਦੇਖੋ ਕਿ ਇਸ ਸਾਰੇ ਗੰਦਲ ਚੌਦਿਆਂ 'ਚ ਜਿੱਥੇ ਰਾਜਨੀਤੀ ਆਪੋ ਆਪਣੀ ਚੱਲ ਰਹੀ ਹੈ, ਕੀ ਕੇਜਰੀਵਾਲ ਤੇ ਉਹਦੀ ਟੀਮ Punjab ਦੀ ਟੀਮ ਨੂੰ ਬਦਲਣਗੇ ਥੋੜੇ ਜਿਹੇ ਦਿਨਾਂ ਬਾਅਦ? ਕਈ ਵਾਰੀ ਇਹ ਤੀਜੀ ਚੌਥੀ ਵਾਰੀ ਹੱਲਾ ਹੋ ਚੁੱਕਾ ਹੈ, ਇਹ LATEST ਆ।
ਹੂੰ ਬਿਲਕੁਲ।
ਇਹਦਾ ਮਤਲਬ ਆ ਕਿ ਜਦੋਂ ਇੰਨਾ ਧੂੰਆਂ ਨਿਕਲਦਾ ਆ, ਕਿਤੇ ਨਾ ਕਿਤੇ ਥੱਲੇ ਅੱਗ ਲੱਗੀ ਪਈ ਆ।
ਲੱਗਦਾ
ਹੁਣ ਉਹ ਹਾਂ ਕੀ ਉਹ ਮੀਂਹ ਪੈ ਕੇ ਅੱਗ ਬੁੱਝਦੀ ਹੈ ਜਾਂ ਭਾਂਬੜ ਬਣਦੀ ਹੈ, ਇਹ ਹੁਣ ਥੋੜ੍ਹੇ ਜਿਹੇ ਦਿਨ ਆਪਾਂ ਹੋਰ ਉਡੀਕ ਲੈਂਦੇ।
ਜੀ ਬਿਲਕੁਲ ਜੀ। ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਕਾਂਗਰਸ ਨੇ ਤਬਦੀਲੀ ਕੀਤੀ ਤਾਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਕਿ ਸ਼ਾਇਦ ਦੋ ਹਜ਼ਾਰ ਬਾਈ ਦੇ ਵਿੱਚ ਲੋਕ ਵੋਟਾਂ ਪਾ ਦੇਣਗੇ। ਉਹ ਤਾਂ ਚਲੋ ਕਾਮਯਾਬ ਨਹੀਂ ਹੋਈ ਕਿਉਂਕਿ ਆਮ ਆਦਮੀ ਪਾਰਟੀ ਦੀ ਹਵਾ ਵੱਡੇ ਪੱਧਰ ਤੇ ਸੀਗੀ। ਪਰ ਹੁਣ ਜੇਕਰ ਪ੍ਰੋਫੈਸਰ ਸਾਹਿਬ ਇਹ ਉਹਨਾਂ ਵਾਂਗੂ ਕੋਈ ਚਿਹਰਾ, ਕਿਉਂਕਿ ਰਮਨ ਅਰੋੜਾ ਦੀ ਚਰਚਾ ਚੱਲੀ ਜੀ, ਸ਼ਾਇਦ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਊਗਾ ਜਾਂ ਕੁਲਤਾਰ ਸਿੰਘ ਸੰਧਵਾਂ ਨੂੰ, ਕੋਈ ਇਦਾਂ ਦਾ ਚੇਂਜ ਕਰਨਗੇ ਤੇ ਸ਼ਾਇਦ ਲੋਕਾਂ ਦੇ ਵਿੱਚ ਪ੍ਰਭਾਵ ਪਾਉਣ ਦੇ ਵਿੱਚ ਕਾਮਯਾਬ ਹੋ ਸਕਦੇ ਨੇ ਸਿਆਸਤ ਦੇ ਤੌਰ ਤੇ।
ਇਹ ਦੇਖੋ, ਇਹ ਬੜੇ ਅਜੀਬ ਜਿਹੇ ਤੌਰ ਤਰੀਕੇ ਆ ਸਾਡੀ ਡੈਮੋਕ੍ਰੇਸੀ ਦੇ। ਕਿਸੇ ਏਰੀਏ 'ਚ, ਕਿਸੇ ਜ਼ਿਲ੍ਹੇ 'ਚ ਮਰਡਰ ਹੋ ਜੇ ਤੇ ਜਿਹਦਾ ਰੌਲਾ ਪੈ ਜੇ, ਐਸਐਸਪੀ ਨੂੰ ਬਦਲ ਦਿਓ। ਵੀ ਐਸਐਸਪੀ ਨੂੰ ਬਦਲਣਾ ਕਾਹਦੇ ਲਈ ਆ? ਉਸ ਨੂੰ ਠੋਕੋ, ਉਹਨੂੰ ਕਹੋ ਬੰਦਾ ਪੈਦਾ ਕਰਕੇ ਦੇ ਦੁਬਾਰਾ ਜਿਹੜਾ ਮਰਿਆ।
ਹੂੰ ਜੀ
ਬਦਲਣ ਦੇ ਨਾਲ ਕੀ ਹੋਊਗਾ? ਉਹ ਤੇ ਬਦਲੇ ਹੀ ਹੁੰਦੇ ਆ, ਉੱਥੇ ਲਾ ਕੇ ਫੇਰ ਆ ਜਾਣਗੇ ਛੇ ਮਹੀਨਿਆਂ ਬਾਅਦ।
ਹਾਂ
ਇਸੇ ਤਰ੍ਹਾਂ ਹੀ ਜੇ ਡੀਸੀ ਦੀ ਕੋਈ ਜ਼ਿੰਮੇਵਾਰੀ ਸੀ, ਉਹਨੇ ਕੁਤਾਹੀ ਕੀਤੀ ਆ, ਮੁਕਤਸਰ ਦੇ ਡੀਸੀ ਨੂੰ ਫਿਰੋਜ਼ਪੁਰ ਭੇਜ ਦਿਓ ਜੀ, ਬਸ ਇਹ ਉਹਨਾਂ ਨੂੰ ਸਜ਼ਾ ਆ। ਇਹ ਕਾਹਦੀ ਸਜ਼ਾ ਆ? ਇਹ ਤੇ ਮੌਜਾਂ ਆ ਸਗੋਂ, ਸਮਾਨ ਕਿਹੜਾ ਆਪ ਚੁੱਕ ਕੇ ਸਿਰ ਤੇ ਲਿਜਾਣਾ ਘਰ ਸਾਡੇ ਵਾਂਗੂ ਟਰੱਕ ਹੋਣੇ ਆ, ਸਾਰਿਆਂ ਬੱਚਿਆਂ ਦੀਆਂ ਪੜ੍ਹਾਈਆਂ ਸਾਰੀਆਂ ਨਾਲ ਚੱਲਦੀਆਂ, ਕੋਈ ਪਰਵਾਹ ਨਹੀਂ ਹੁੰਦੀ ਇਹਨਾਂ ਵੱਡੇ ਅਫਸਰਾਂ ਨੂੰ।
ਹੂੰ ਜੀ।
ਇਸੇ ਤਰੀਕੇ ਨਾਲ ਇਹ ਜਿਹੜੀਆਂ ਸਾਰੀਆਂ ਹੁਣ ਇੱਥੇ ਚਰਚਾਵਾਂ ਚੱਲ ਰਹੀਆਂ ਕਿ ਲੀਡਰ ਬਦਲ ਦਿਓ, ਹੈ ਨਾ? ਲੀਡਰ ਬਦਲਣਾ ਕੀ ਹੋਊਗਾ? ਪਾਰਟੀ ਸੋਚ ਪਿੱਛੇ ਲੀਡਰ ਤੇ ਉਹੀ ਆ, ਸੁਪਰ ਚੀਫ ਮਿਨਿਸਟਰ ਤੇ ਉਹੀ ਰਹਿਣਾ, ਸੁਪਰ ਡਿਪਟੀ ਚੀਫ ਮਿਨਿਸਟਰ ਵੀ ਉਹੀ ਰਹਿਣਾ। ਆ ਕੇ ਉਹ ਵੀ ਫੋਟੋਆਂ ਖਿਚਾ ਗਏ ਆ, ਹਾਲਾਂਕਿ ਭੱਜ ਗਏ ਛੇਤੀ ਛੇਤੀ।
ਹੂੰ ਜੀ
ਜੇ BHAGWANT MANN ਹੁੰਦਾ ਤੇ ਸ਼ਾਇਦ ਦੋ ਗੇੜੇ ਹੋਰ ਲਾ ਜਾਂਦੇ ਦੋ ਦਿਨ, ਕੱਲਿਆਂ ਲਈ ਉਹਨਾਂ ਲਈ ਔਖਾ ਸੀ।
ਜੀ
ਇਸ ਲਈ ਲੀਡਰ ਬਦਲਣ ਦਾ ਮਤਲਬ ਨਹੀਂ ਹੈ ਕਿ ਇੱਕ ਨੂੰ ਸਸਪੈਂਡ ਕਰੋ ਤੇ ਦੂਜੇ ਨੂੰ। ਇਹ ਤੋਂ ਵਧੀਆ ਤੇ ਸ਼ਾਇਦ ਬੰਦਾ ਨਹੀਂ ਹੁੰਦਾ ਇਹਨਾਂ ਕੋਲ, ਕੰਮ ਹੀ ਨਹੀਂ ਕਰਨ ਦਿੱਤਾ। ਹੁਣ ਤੇ ਸਿਰਫ ਤੇ ਸਿਰਫ ਬੰਦਿਆਂ ਦੇ ਜਿਹੜੇ ਬਦਲਣ ਦੀ ਗੱਲ ਤੁਸੀਂ ਕਹਿ ਰਹੇ ਆ, ਉਹ ਹੋ ਰਹੀ ਹੈ ਅਮਨ ਅਰੋੜੇ ਦੀ, ਇਸ ਕਰਕੇ ਕਿ ਲਓ ਜੀ ਕਦੀ ਅਜੇ ਇੱਥੇ ਚੀਫ ਮਿਨਿਸਟਰ ਹਿੰਦੂਆਂ ਨਹੀਂ, ਹਿੰਦੂ ਵੋਟਰਸ ਨੂੰ ਖੁਸ਼ ਕਰਕੇ ਕਿ ਇੱਥੇ ਜੀ ਸਿੱਖ ਹੀ ਬਣਦਾ।
ਹੂੰ
ਇੱਕ ਅੱਧੀ ਵਾਰੀ ਕਿਤੇ ਬਣਿਆ ਸੀ ਚੀਫ ਮਿਨਿਸਟਰ ਪੁਰਾਣਾ ਸਾਂਝੇ Punjab ਵਾਲੇ, ਉਦੋਂ ਬਾਅਦ ਨਹੀਂ ਬਣਦਾ, ਜਨਰਲੀ ਸਿੱਖ ਹੀ ਬਣਦੇ ਆ।
ਜੀ
ਤੇ ਇਹਨਾਂ ਦਾ ਇੱਕ ਨਵਾਂ ਆਪਣੀ ਵੋਟ ਦਾ ਹੋਊਗਾ, ਲਓ ਜੀ ਇਹ ਤੇ ਸਾਡੇ ਬੰਦੇ ਆ, ਇਹ ਤੇ ਹਿੰਦੂਤਵਾ ਦੇ ਨੇੜੇ ਤੇੜੇ ਹੀ ਹੈਗੇ ਆ, ਇਸ ਕਿਸਮ ਦਾ ਮੈਸੇਜ ਸ਼ਾਇਦ ਉਹ। ਦੂਜਾ ਹੈਗਾ ਹਰਪਾਲ ਸਿੰਘ ਚੀਮੇ ਦਾ, ਉਹ ਸਾਰੇ ਹੀ ਕਰਦੇ ਆ।
ਹੂੰ
ਉਹ ਬੀਜੇਪੀ ਵੀ ਕਹਿ ਰਹੀ ਸੀ ਅਸੀਂ ਚੀਫ ਮਿਨਿਸਟਰ ਪਿਛਲੀ ਵਾਰੀ ਦਲਿਤ ਬਣਾਉਣਾ ਆ, ਇਹ ਵੀ ਕਹਿ ਰਹੇ ਆ ਕਿ ਅਸੀਂ ਹੁਣ ਇੱਥੇ ਆਉਂ ਕਰਨਾ। ਡਿਪਟੀ ਚੀਫ ਮਿਨਿਸਟਰ ਤੇ ਹਰਪਾਲ ਚੀਮੇ ਨੂੰ ਬਣਾਇਆ ਨਹੀਂ, ਚੀਫ ਮਿਨਿਸਟਰ ਪਤਾ ਨਹੀਂ ਕਿਵੇਂ ਬਣਾਉਣਗੇ। ਇੱਕ ਉਹ ਵੀ ਚਰਚਾ ਚੱਲਦੀ ਆ ਕਿ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ।
ਹੂੰ ਜੀ
ਔਰ ਤੀਸਰਾ ਤੁਸੀਂ ਦੱਸ ਹੀ ਦਿੱਤਾ ਸੰਧਵਾਂ ਸਾਹਿਬ, ਕਿਉਂਕਿ ਉਹ ਬੜੇ ਪਲਾਇਬਲ ਆ, ਬੜੇ ਸ਼ਰੀਫ ਆ, ਗੁਰਮੁਖ ਆ, ਔਰ ਜਿਹੜੇ ਗਿਆਨੀ ਜੈਲ ਸਿੰਘ ਦੇ ਪਰਿਵਾਰ ਚੋਂ ਆਉਂਦੇ ਆ, ਵਾਹਵਾ ਗੁੜਤੀ ਵੀ ਆ, ਕਿਵੇਂ ਸੱਤਾ ਵਿੱਚ ਪਹੁੰਚਣਾ ਹੈ ਉਹ ਉਹਨਾਂ ਨੂੰ ਕਾਫੀ ਹੈਗਾ। ਇਹ ਉਹਨਾਂ ਦਾ ਵੀ ਨਾਂ ਚੱਲਦਾ, ਉਹ ਗੁਰ ਉਹ ਗੁਰਮੁਖ ਗੁਰਸਿੱਖ ਚਿਹਰੇ ਨੂੰ ਤੇ ਓ ਬੀ ਸੀ ਚਿਹਰੇ ਨੂੰ, ਇਸ ਕਿਸਮ ਦਾ ਇਹ ਸਾਰੀਆਂ ਜੋੜ ਗੱਠ ਜੋੜ ਇਸ ਪਾਸੇ ਨੂੰ ਜਿਹੜਾ ਨਾ ਜਮਾ ਘਟਾ ਕਿ ਕੋਈ ਨਵਾਂ ਕਰਨਾ ਤਾਂ ਕਿ ਇੱਕ ਨਵਾਂ ਸੈਕਸ਼ਨ ਦੀ ਸ਼ਾਇਦ ਸਪੋਰਟ ਆ ਜਾਏ।
ਹੂੰ
ਪਰ ਲੋਕ ਬੜੇ ਸਿਆਣੇ ਹੋਏ ਅੱਗੇ ਨਾਲੋਂ।
ਜੀ
ਜੇ ਹੁਣ ਮੁਰਮੂ ਬਣ ਗਈ ਹੈ ਤੁਹਾਡੇ ਰਾਸ਼ਟਰਪਤੀ, ਤੇ ਉਹਨੇ ਕੀ ਸਾਰੇ ਦੇਸ਼ ਦੇ ਜਿਹੜੇ ਆਦੀਵਾਸੀ ਆ ਉਹਨਾਂ ਦਾ ਕੋਈ ਅਪਹਾਰ ਕਰ ਦਿੱਤਾ? ਕੁਛ ਵੀ ਨਹੀਂ। ਉੱਥੇ ਬੈਠੀ ਰਬੜ ਸਟੈਂਪ ਵਾਂਗੂ ਬਸ ਆਪਣਾ ਕੋਈ ਆਇਆ ਚੌਵੀ ਘੰਟਿਆਂ ਦੇ ਅੰਦਰ ਅੰਦਰ MODI ਦਾ ਕੰਮ ਕਰਕੇ ਆਓ, ਕਈ ਤੇ ਘੰਟੇ ਦੇ ਅੰਦਰ ਹੀ ਕਰ ਦਿੰਦੇ, ਪਹਿਲਾਂ ਹੀ ਸ਼ਾਹੀ ਪਾ ਕੇ ਬੈਠੇ ਹੁੰਦੇ ਕਿ ਛੇਤੀ ਲਿਆਓ ਕਦੇ ਗਿੱਲਾ ਨਾ ਹੋ ਜਾਏ ਕਾਨੂੰਨ ਕੋਈ ਵੀ।
ਬਿਲਕੁਲ
ਜਿਸ ਤਰ੍ਹਾਂ ਧਾਰਾ ਤਿੰਨ ਸੌ ਸੱਤਰ ਵਾਲੀ ਹਟਾਉਣ ਦਾ ਸੀ, ਬੜਾ ਤੁਰੰਤ ਕਰਤਾ ਸੀ।
ਜੀ।
ਇਸ ਕਿਸਮ ਦਾ ਕੰਮ ਇਹਦੇ ਨਾਲ ਇੰਜ ਨਹੀਂ ਹੁੰਦਾ ਕਿ ਕਿਸੇ ਬਰਾਦਰੀ ਦਾ ਕੋਈ ਬੰਦਾ ਆ ਗਿਆ ਤੇ ਹੁਣ ਉਹ ਬਰਾਦਰੀ ਦਾ ਸਾਰੇ ਵਾਰੇ ਨਿਆਰੇ ਹੋ ਜਾਣਗੇ। ਇਹ ਸਾਡੇ ਬੰਦਿਆਂ ਨੂੰ ਵੀ ਸੋਚਣਾ ਚਾਹੀਦਾ। ਇਹ ਸਾਰੀ ਗਿਮਿਕਰੀ ਯਾਨੀ ਤਮਾਸ਼ੇ ਜਿਹੜੇ ਆ, ਇਹ ਚਾਲਾਂ ਜਿਹੜੀਆਂ ਇਹ ਰਾਜਨੀਤਿਕ ਲੋਕਾਂ ਦੀਆਂ ਹੁੰਦੀਆਂ, ਸਾਡੇ ਲੋਕਾਂ ਦਾ ਬੇਵਕੂਫ ਬਣਾਉਣ।
ਹੂੰ ਪ੍ਰੋਫੈਸਰ ਸਾਹਿਬ, ਲਾਸਟ ਪੜਾਅ ਦੇ ਵਿੱਚ ਆਪਾਂ ਇਹ ਗੱਲ ਕਰਨੀ ਆ। ਦੇਖੋ, ਤੁਸੀਂ ਤਾਂ ਕਈ ਅਰਸਿਆਂ ਤੋਂ ਬੜੀ ਦੂਰ ਅੰਦੇਸ਼ੀ ਦੇ ਨਾਲ ਇਹਨਾਂ ਨੂੰ ਭਾਂਪ ਰਹੇ ਹੋ, ਸਿਆਸਤਦਾਨਾਂ ਨੂੰ, ਲੀਡਰਾਂ ਨੂੰ। ਮੈਨੂੰ ਸਿੱਧਾ ਸਿੱਧਾ ਇਹ ਦੱਸਿਓ ਕਿ ਦੇਖੋ, ਇਹ ਭਾਵੇਂ ਹੜ੍ਹ ਆ ਜਾਣ, ਭਾਵੇਂ ਕੋਈ ਬਿਪਤਾ ਪੈ ਜੇ ਸਾਡੇ ਲੋਕਾਂ ਤੇ, ਇਹਨਾਂ ਨੇ ਸਿਆਸਤਦਾਨਾਂ ਨੇ ਇਹ ਸੋਚਣਾ ਬਾਈ ਜੀ ਕਿ ਅਗਲੀ ਇਲੈਕਸ਼ਨ ਦੇ ਵਿੱਚ ਵੋਟਾਂ ਕਿੱਦਾਂ ਬਟੋਰਨੀਆਂ, ਤਾਂ ਹੀ ਇਹ ਘਰਾਂ ਦੇ ਵਿੱਚੋਂ ਬਾਹਰ ਆਉਂਦੇ ਨੇ, ਤਾਂ ਹੀ ਕਿਤੇ ਨਾ ਕਿਤੇ ਇਹਨਾਂ ਦੇ ਪਜਾਮੇ ਪਜੂਮੇ ਜੇ ਗਿੱਲੇ ਹੋ ਜਾਂਦੇ ਹੜ੍ਹਾਂ ਦੇ ਵਿੱਚ ਜਾਂ ਗੰਦੇ ਹੋ ਜਾਂਦੇ ਨੇ। ਦੇਖੋ, ਇਹ ਇੱਕ ਚੀਜ਼ ਦੱਸੋ ਮੈਨੂੰ, ਦੋ ਹਜ਼ਾਰ ਸਤਾਈ ਦੇ ਵਿੱਚ ਕੀ ਦਿਸ਼ਾ ਬਣ ਰਹੀ ਹੈ? ਕਿਉਂਕਿ ਆਮ ਆਦਮੀ ਪਾਰਟੀ ਦੇ ਦੋ ਤਿੰਨ ਮਸਲੇ ਬਣ ਗਏ। ਇੱਕ ਤਾਂ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਫਜੀਹਤ ਹੋਈ ਕਾਫੀ ਜ਼ਿਆਦਾ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸ਼ਾਮ ਦਾਮ ਦੰਡ ਭੇਦ, ਉਹਦੇ ਵਿੱਚ ਵੀ ਲੋਕਾਂ ਨੇ ਸਿੱਧੇ ਹੱਥੀ ਲੈ ਲਿਆ। ਉਸ ਤੋਂ ਬਾਅਦ ਹੁਣ ਹੜ੍ਹਾਂ ਦੇ ਮੁਤਲਕ ਜਿਸ ਤਰ੍ਹਾਂ ਦੀਆਂ ਤਸਵੀਰਾਂ ਆ ਰਹੀਆਂ ਨੇ, ਲੋਕ ਸਿੱਧੇ ਹੀ ਹੋ ਤੁਰਦੇ ਨੇ। ਫਿਰ ਲੱਗਦਾ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਲਈ ਕਾਂਗਰਸ ਦੇ ਲਈ ਰਾਹ ਜਿਹੜਾ ਪੱਧਰਾ ਹੁੰਦਾ ਜਾ ਰਿਹਾ?
ਇਸ ਤਰ੍ਹਾਂ ਨਾ ਤੁਸੀਂ ਕਹੋ ਕਿ ਰਾਹ ਕਿਹਦੇ ਲਈ ਪੱਧਰਾ ਹੋ ਰਿਹਾ ਹੈ, ਪਰ ਇਹ ਜ਼ਰੂਰ ਪੱਧਰੇ ਹੁੰਦੇ ਜਾ ਰਹੇ ਆ। ਹੁਣ ਝਾੜੂ ਵਾਲੇ, ਝਾੜੂ ਵਾਲਿਆਂ ਦਾ ਜਿਹੜਾ ਝਾੜੂ ਆ ਉਹਨਾਂ ਤੇ ਫਿਰ ਰਿਹਾ, ਲਗਾਤਾਰ ਫਿਰ ਰਿਹਾ, ਤੇ ਇਹਨਾਂ ਨੂੰ ਵੀ ਪਤਾ, ਇਸੇ ਕਰਕੇ ਆ ਸਾਰਾ ਕਈ ਡਰਾਮੇ ਅੰਦਰ ਅੰਦਰ ਪਾਰਟੀ ਦੇ ਚੱਲ ਰਹੇ ਆ। ਉਹ ਥੋੜੀ ਦੇਰ ਬਾਅਦ ਤਸਵੀਰ ਸਾਫ਼ ਹੋ ਜਾਊਗੀ।
ਹੂੰ
ਰਹੀ ਗੱਲ ਹੁਣ ਕਿ ਜੇ ਇਹ ਜਗ੍ਹਾ ਜਿਹੜੀ ਮੋਕਲੀ ਕਰਦੇ, ਖਾਲੀ ਕਰਦੇ ਹੈਗੇ ਆ ਰਾਜਨੀਤੀ ਚੋਂ, ਜਿਹੜੀ ਕਿ ਕਾਫੀ ਹੱਦ ਤੱਕ ਹੋਈ ਆ, ਉਹ ਕਾਰਨ ਇਹੀ ਹੈ ਕਿ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਸਰਕਾਰ ਚੰਡੀਗੜ੍ਹੋਂ ਨਹੀਂ ਚੱਲਦੀ, BHAGWANT MANN ਨਹੀਂ ਚਲਾਉਂਦਾ, ਦਿੱਲੀੋਂ ਚੱਲਦੀ ਆ।
ਹੂੰ
ਤੇ PUNJAB ਦਾ ਤੇ ਤੁਹਾਨੂੰ ਪਤਾ ਹੀ ਆ ਕਿ ਜੰਗ ਹਿੰਦ PUNJAB ਦੀ ਹੋਣ ਲੱਗੀ, ਮਤਲਬ ਉਹ ਤੇ ਦਿੱਲੀ ਨੂੰ ਹਿੰਦ ਸਮਝਦੇ ਆ, ਤੇ ਇਸ ਕਰਕੇ ਉਹ ਤੇ ਕਦੀ ਬਰਦਾਸ਼ਤ ਇਸ ਤਰ੍ਹਾਂ ਕਰਦੇ ਨਹੀਂ। ਔਰ ਕੁਛ ਜਿਹੜੀਆਂ ਧਰਾਤਲ ਤੇ ਚੀਜ਼ਾਂ ਦਿਖੀਆਂ ਵੀ ਇਹਨਾਂ ਦੀਆਂ ਕਿ ਬੇਵਕੂਫ ਬਣਾਉਂਦੇ ਆ, ਗੱਪਾਂ ਮਾਰਦੇ ਆ, ਝੂਠ ਜ਼ਿਆਦਾ ਬੋਲਦੇ ਆ, ਲਿਫਾਫੇਬਾਜ਼ੀ ਆ, ਮਸ਼ਹੂਰੀਆਂ ਜ਼ਿਆਦਾ ਕਰਦੇ ਆ, ਧਰਾਤਲ ਤੇ ਕੰਮ ਨਹੀਂ ਕਰਦੇ, ਉਹ ਦਿਖ ਵੀ ਰਿਹਾ।
ਜੀ।
ਇਹ ਜਿਹੜਾ ਲੈਂਡ ਪੂਲਿੰਗ ਵਾਲਾ ਤੇ ਪਹਿਲਾ ਧੱਕਾ ਸੀ, ਦੂਜਾ ਫਲੱਡ ਦਾ, ਇੱਕ ਅਜੇ ਹੋਰ ਧੱਕਾ ਲੱਗਣਾ, ਉਹਦੇ ਲਈ ਵੀ ਕਿਸਾਨ ਜਿਹੜੇ ਆ ਡਾਂਗਾ ਸੋਟੇ ਤਿਆਰ ਕਰੀ ਬੈਠੇ ਆ। ਜਦੋਂ ਇਹਨਾਂ ਨੂੰ ਇਹ ਪਤਾ ਲੱਗਾ ਕਿ ਜਿਹੜੀ ਚਾਲੀ ਹਜ਼ਾਰ ਏਕੜ ਜ਼ਮੀਨ ਲੈਣੀ ਸੀ, ਚਾਲੀ ਬਤਾਲੀ ਹਜ਼ਾਰ ਏਕੜ ਲੋਕਾਂ ਦੀ, ਉਹ ਤੇ ਨਾ ਹੋ ਗਈ, ਤੇ ਫਿਰ ਫਟਾਫਟ ਉਸੇ ਹੀ ਕੈਬਨਿਟ ਵਿੱਚ ਜਿੱਥੇ ਪਾਸ ਕਰਕੇ ਅਨਾਉਂਸ ਕੀਤੀ ਸੀਗੀ, ਉਹੀ ਵਾਪਸੀ ਦਾ ਨੋਟੀਫਿਕੇਸ਼ਨ ਹੋ ਗਈ ਪਾਸ ਕਰਕੇ।
ਹੂੰ।
ਹੁਣ ਇਹਨਾਂ ਨੇ ਨਵਾਂ ਉਸੇ ਵੇਲੇ ਵੀ ਯਾਰ ਪੈਸਾ ਇਕੱਠਾ ਕਰਨਾ ਸੀਗਾ, ਉਹ ਤੇ ਲੋਕਾਂ ਦੀ ਕਿਸਾਨਾਂ ਦੀ ਪ੍ਰਾਈਵੇਟ ਜ਼ਮੀਨ ਸੀ, ਹੁਣ ਸਾਂਝੇ ਖਾਤੇ ਦੀ ਜਿਹੜੀ ਆ ਉਹਦੇ ਤੇ ਕਬਜ਼ਾ ਕਰ ਲਓ। ਉਹ ਡੇਢ ਲੱਖ ਏਕੜ ਜ਼ਮੀਨ PUNJAB ਦੇ ਅੰਦਰ, ਉਹਦੇ ਤੇ ਅੱਖ ਰੱਖੀ ਬੈਠੇ ਆ ਕਿ ਜਿਹੜੀ ਸ਼ਾਮਲਾਟ ਜਗ੍ਹਾ ਆ ਪੰਚਾਇਤਾਂ ਦੇ ਵੱਲੋਂ ਜਿਹੜੀ ਮੈਨੇਜ ਕੀਤੀ ਜਾਂਦੀ ਆ, ਲੋਕਾਂ ਦੇ ਬਾਹਰ ਅੰਦਰਲੀ ਸਾਂਝੇ ਕੰਮਾਂ ਲਈ ਜਗ੍ਹਾ ਕਿਹੜੀ ਆ ਭਈ?
ਹੂੰ।
ਜੇ ਇਹ ਵੀ ਜਗ੍ਹਾ ਤੁਸੀਂ ਲਿਆ ਕੇ ਸਰਕਾਰ ਨੇ ਆਪਣੀ ਜੇਬ 'ਚ ਪਾ ਲਈ ਤੇ ਲੋਕਾਂ ਨੇ ਕਰਨਾ ਕੀ? ਜਦੋਂ ਕੋਈ ਸਾਂਝੇ ਪ੍ਰੋਗਰਾਮ ਕਰਿਆ ਕਰਨਗੇ, ਕਿੱਥੇ ਕਰਨਗੇ? ਸਾਂਝੇ ਵਿਕਾਸ ਦਾ ਪ੍ਰੋਗਰਾਮ ਕੋਈ ਕਰਨਾ, ਕਿਤੇ ਕੋਈ ਜੰਜ ਘਰ ਬਣਨਾ, ਕਿਤੇ ਕੋਈ ਚਰਾਂਦ ਚਾਹੀਦੀ ਆ, ਕਿਤੇ ਕੋਈ ਪਾਰਕ ਚਾਹੀਦੀ ਆ, ਕਿਤੇ ਗਰਾਊਂਡ ਚਾਹੀਦੀ, ਕਿਤੇ ਸਕੂਲ ਚਾਹੀਦਾ, ਕੋਈ ਕਾਲਜ ਚਾਹੀਦਾ, ਵੀਹ ਕਿਸਮ ਦੇ ਕੰਮ ਹੁੰਦੇ ਆ।
ਜੀ।
ਕੱਲ੍ਹ ਨੂੰ ਹੋ ਸਕਦਾ ਲੋਕਾਂ ਨੂੰ ਛੱਪੜ ਹੀ ਪੱਟਣੇ ਪੈਣ ਥੱਲੇ ਵਾਲਾ ਪਾਣੀ ਨੂੰ ਰੀਚਾਰਜ ਕਰਨ ਲਈ, ਤੇ ਜੇ ਜ਼ਮੀਨ ਹੀ ਨਹੀਂ ਗੀ ਤੇ ਫਿਰ ਸਰਕਾਰ ਤੇ ਖਰੀਦ ਕੇ ਕਰੂਗੀ ਨਹੀਂ।
ਜੀ।
ਔਰ ਦੂਸਰੀ ਸਭ ਤੋਂ ਵੱਡੀ ਗੱਲ, ਇਹਦਾ ਤੀਜਾ ਹਿੱਸਾ ਜ਼ਮੀਨ ਦਾ ਦਲਿਤ ਭਾਈਚਾਰੇ ਨੇ ਆਕਸ਼ਨ ਦੇ ਵਿੱਚ ਉਹਨਾਂ ਲਈ ਅਲੱਗ ਰਿਜ਼ਰਵ ਹੈ, ਉਹ ਕਿੱਥੇ ਜਾਣਗੇ?
ਹੂੰ।
ਉਹਨਾਂ ਦਾ ਹੱਕ ਵੀ ਤੇ ਤੁਸੀਂ, ਉਹਨਾਂ ਕੋਲ ਤਾਂ ਕੁਝ ਹੈ ਹੀ ਨਹੀਂ ਹੋਰ, ਇਹੀ ਮਾੜਾ ਮੋਟਾ ਉਹਨਾਂ ਨੂੰ ਸਾਹ ਆਉਂਦਾ ਆ ਜਿਹੜਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਦਾ ਚੱਲਦਾ ਰਹਿੰਦਾ, ਉਹ ਇਹਨਾਂ ਗੱਲਾਂ 'ਚੋਂ ਚੱਲਦਾ।
ਜੀ।
ਇਹ ਇਹਨਾਂ ਨੇ ਨਵਾਂ ਇੱਕ ਕੰਮ ਸ਼ੁਰੂ ਕੀਤਾ, ਇਹ ਵੀ ਇਹਨਾਂ ਨੂੰ ਮਹਿੰਗਾ ਪੈਣਾ। ਉਹਦੇ ਵਿਰੁੱਧ ਵੀ ਆ ਮੋਹਾਲੀ ਤੇ ਸੰਗਰੂਰ, ਪਟਿਆਲਾ ਦਾ ਸ਼ਹਿਰ, ਦੋ ਜ਼ਿਲ੍ਹਿਆਂ ਦਾ ਅੱਜ ਉਹਦੇ ਵਿਰੋਧ ਦੇ ਰੋਸ ਦੇ ਵਜੋਂ ਇਕੱਠ ਵੱਠ ਹੋਇਆ। ਇਹ ਕੰਮ 'ਚ ਇਹ ਵੀ ਭਖਣਾ। ਅੱਜ ਤੁਸੀਂ ਜਰਾ ਹੜ੍ਹਾਂ ਦਾ ਹੜ੍ਹ ਉੱਤਰ ਲੈਣ ਦਿਓ, ਲੋਕਾਂ ਦਾ ਇੱਕ ਪਾਸੇ ਉਧਰ ਮੁਆਵਜ਼ੇ ਦੀਆਂ ਗੱਲਾਂ ਚੱਲਣਗੀਆਂ ਕਿਸਾਨਾਂ ਵੱਲੋਂ, ਤੇ ਦੂਜੇ ਪਾਸੇ ਸਾਂਝੀ ਜ਼ਮੀਨ ਤੇ ਜਿਹੜੀ ਅੱਖ ਰੱਖੀ ਹੋਈ ਹੈ ਕੇਜਰੀਵਾਲ ਨੇ ਕਿ ਹੁਣ ਇੱਥੋਂ ਲੁੱਟ ਖੋਹ ਕਰੋ, ਉਹਦੇ ਤੇ ਵੀ।
ਹੂੰ।
ਇਸ ਕਰਕੇ ਜੇ ਇਹ ਤੇ ਪੁੱਠੇ ਪੈ ਗਏ ਆ ਬਹੁਤ, ਇਹਨਾਂ ਨੂੰ ਇਹਨਾਂ ਨੂੰ ਲੱਗਦਾ ਸੀ ਲੋਕਾਂ ਦਾ ਬੇਵਕੂਫ ਬਣਾਉਣਗੇ, ਪਰ ਇਹ ਬੇਵਕੂਫ ਬਣ ਚੁੱਕੇ ਆ। ਅਗਲੀ ਗੱਲ ਮੈਂ ਛੇਤੀ ਵਾਈਂਡ ਅਪ ਕਰ ਦਿੰਨਾ ਕਿ ਇਹ ਜਿਹੜੀ ਇਹਨਾਂ ਦੀ ਬੇ ਜਿਹੜੀਆਂ ਝਾੜੂ ਤੇ ਝਾੜੂ ਫਿਰੂਗਾ, ਝਾੜੂ ਵਾਲਿਆਂ ਦਾ ਉਹਨਾਂ ਦਾ ਲੋਕੀ ਖੋਹ ਕੇ ਉਹਨਾਂ ਦੇ ਝਾੜੂ ਫੇਰਨਗੇ ਆਪ ਹੀ, ਇਹ ਜਾਊ ਕਿੱਧਰ ਨੂੰ?
ਜੀ। ਹੂੰ।
ਇਹ ਤੱਕੜੀ 'ਚ ਤੁਲ, ਹਾਂ ਤੱਕੜੀ 'ਚ ਤੁਲ ਜੂਗਾ ਜਾਂ ਹੱਥ 'ਚ ਫੜ ਕੇ ਲੈ ਜਾਣਗੇ ਕਾਂਗਰਸ ਵਾਲੇ ਆਪਣੇ ਹੱਥ ਦੇ ਨਾਲ।
ਯਾ ਸਭ ਤੋਂ ਵੱਡਾ ਸਵਾਲ।
ਇਹ ਵੱਡੀ ਗੱਲ ਹੈ। ਉਹ ਦੋਵੇਂ ਚੀਜ਼ਾਂ ਅਜੇ ਆਪੋ ਆਪਣੇ ਪਰ ਤੋਲ ਰਹੀਆਂ। ਅਕਾਲੀ ਦਲ ਦਾ ਤੁਹਾਨੂੰ ਪਤਾ, ਜੋ ਗਿਆਨੀ ਹਰਪ੍ਰੀਤ ਸਿੰਘ ਦਾ ਬਾਹਰ ਜਾ ਕੇ ਉਹਨਾਂ ਨੇ ਉਹਨਾਂ ਨੂੰ ਇੱਕ ਧੱਕਾ ਤੇ ਲਾਇਆ ਹੀ ਹੈ ਇਸ ਕਿਸਮ ਦਾ, ਪਰ ਨਾਲ ਹੀ ਉਹ ਬੰਦੇ ਕਿਸੇ ਵੀ ਵੇਲੇ ਉਹਨਾਂ ਚੋਂ ਅੱਧੇ ਪਚੱਧੇ ਤੇ ਤਿਆਰ ਹੀ ਬੈਠੇ ਆ, ਉਹ ਸ਼ਾਇਦ ਵਾਪਸ ਘਰ ਵਾਪਸੀ ਹੋ ਜੇ।
ਜੀ।
ਉਹ ਇੰਜ ਚੱਲਦਾ ਨਹੀਂ। Punjab 'ਚ ਦੋ ਧੜੇ ਪੰਥ ਦੇ ਨਾਂ ਤੇ ਨਹੀਂ ਚੱਲ ਸਕਦੇ, ਅੱਗੇ ਵੀ ਨਹੀਂ ਚੱਲੇ, ਹੁਣ ਵੀ ਨਹੀਂ ਚੱਲਣੇ।
ਇਤਿਹਾਸ ਤਾਂ ਇਹੀ ਕਹਿੰਦਾ ਜੀ। ਜੀ
ਹਾਂ, ਇਹ ਹੋ ਸਕਦਾ ਕਿ ਕਿਤੇ ਹੱਥ ਠੋਕਾ ਬਣ ਕੇ ਕੇਂਦਰ ਦਾ, ਬੀਜੇਪੀ ਦਾ ਕੁਝ Punjab ਦਾ ਹੋਰ ਨੁਕਸਾਨ ਕਰਾ ਦੇਣ, ਅਦਰਵਾਈਜ਼ ਆਪਣੇ ਪੈਰਾਂ ਤੇ ਉਹ ਪੋਲਿਟਿਕਸ ਤੌਰ ਤੇ ਅਸਲੀ ਅਕਾਲੀ ਦਲ ਬਣਨ ਦੇ ਵਿੱਚ ਉਹ ਬਹੁਤ ਦੂਰ ਦੀਆਂ ਗੱਲਾਂ। ਜੇ ਲੱਗੇ ਰਹਿਣ ਤੇ ਕੱਲ੍ਹ ਨੂੰ ਹੋ ਸਕਦਾ, ਪਰ ਇਹ ਇਹ ਹੱਥ ਤੇ ਸਰੋਂ ਜਿਹੜੀ ਜਮਾਉਣਾ ਚਾਹੁੰਦੇ ਆ ਵੀ ਸਤਾਈ 'ਚ ਹੀ ਅਸੀਂ ਬੱਲੇ ਬੱਲੇ ਆਪਣਾ ਚੀਫ ਮਿਨਿਸਟਰ ਲਈ ਵੜਾਛਾਂ ਖੇਡ ਰਹੀਆਂ, ਉਹ ਨਹੀਂ ਹੋਣਾ, ਕੁਛ ਨਹੀਂ ਹੋਣਾ।
ਹੂੰ
ਦੂਜਿਆਂ ਦਾ ਨੁਕਸਾਨ ਜ਼ਰੂਰ ਕਰ ਸਕਦੇ। ਰਹੀ ਗੱਲ ਕਾਂਗਰਸ ਦੀ, ਦੇਖੋ ਕਾਂਗਰਸ ਦਾ ਅੱਜ ਤੋਂ ਛੇ ਮਹੀਨੇ ਪਹਿਲਾਂ ਤੇ ਲੋਕਾਂ ਦਾ ਕਾਫੀ ਮੂਡ ਸੀਗਾ ਵੀ ਇੰਨਾ ਹੀ ਆਉਣਾ, ਹੋਰ ਕਿੰਨੇ ਆਉਣਾ, ਇਸ ਕਿਸਮ ਦਾ ਬਹੁਤ ਚਰਚਾ ਸੀਗੀ।
ਜੀ
ਪਰ ਜਦੋਂ ਦੀ ਉਹ ਆਸ਼ੂ ਦੀ ਚੋਣ ਹੋਈ ਹੈ ਤੇ ਜਿਸ ਤਰੀਕੇ ਨਾਲ ਇੱਕ ਦੂਜੇ ਵਿਰੁੱਧ ਇਹਨਾਂ ਨੇ ਡਾਂਗ ਸੋਟਾ ਚੱਕਿਆ ਲੁਧਿਆਣੇ ਦੇ ਵਿੱਚ ਕਿ ਦੂਜਿਆਂ ਨੂੰ ਵੜਨ ਵੀ ਨਹੀਂ ਦਿੱਤਾ ਆਸ਼ੂ ਦੇ ਧੜੇ ਨੇ, ਤੇ ਇਹਦਾ ਮਤਲਬ ਹੈ ਵੈਰ ਬਹੁਤ ਜ਼ਿਆਦਾ ਹੈ।
ਹੂੰ
ਤੇ ਬੀਜੇਪੀ ਦਾ ਤੇ ਦਿੱਲੀ ਤੇ ਲਾਹੌਰ ਵਰਗੇ ਵਾਂਗੂ ਜਿਵੇਂ ਆਉਂਦਾ ਨਾ ਇੱਕ ਦੂਜੇ ਨਾਲ, ਉਸ ਕਿਸਮ ਦਾ ਵੈਰ ਹੈਗਾ ਬੜਾ ਵੱਡਾ।
ਹੂੰ
ਉਹ ਉਹ ਉਹਨਾਂ ਨੂੰ ਦੁਸ਼ਮਣ ਦੀ, ਕਾਂਗਰਸ ਨੂੰ ਜਨਰਲੀ ਇਹ ਹੁੰਦਾ ਕਿ ਬਾਹਰੋਂ ਕਿਸੇ ਵਿਰੋਧੀ ਪਾਰਟੀ ਦੇ ਦੁਸ਼ਮਣੀ ਦੀ ਲੋੜ ਨਹੀਂ, ਉਹਨਾਂ ਦੇ ਘਰ ਹੀ ਬਹੁਤ ਬੈਠੇ ਆ।
ਹੂੰ
ਔਰ ਕਾਂਗਰਸ ਬਾਰੇ ਇੱਕ ਇਹ ਵੀ ਮਸ਼ਹੂਰ ਹੈ ਕਿ ਜਿੰਨੀ ਮਿਹਨਤ ਉਹ ਇੱਕ ਕਾਂਗਰਸੀ ਲੀਡਰ ਜਿਹੜਾ ਜਿਹਨੂੰ ਟਿਕਟ ਨਹੀਂ ਮਿਲਦੀ, ਉਹ ਆਪਣੇ ਮਿਲੇ ਹੋਏ ਲੀਡਰ ਦੀ ਨੂੰ ਹਰਾਉਣ ਦੇ ਵਿੱਚ ਮਿਹਨਤ ਕਰਦਾ, ਉਹਨਾਂ ਉਹ ਕਿਸੇ ਨੂੰ ਹੋਰ ਜਿਤਾਉਣ 'ਚ ਨਹੀਂ ਮਿਹਨਤ ਕਰਦਾ।
ਹਾਂ ਬਿਲਕੁਲ।
ਇਹ ਉਹਨਾਂ ਦਾ ਮੁੱਖ ਟਾਰਗੇਟ ਹੁੰਦਾ ਕਿ ਇਹ ਜੰਮ ਨਾ ਜਾਵੇ,
ਲੁਧਿਆਣੇ 'ਚ ਦੇਖਿਆ ਆਪਾਂ, ਇਦਾਂ ਹੀ ਹੋਇਆ ਲੁਧਿਆਣੇ 'ਚ ਜੀ।
ਬਸ ਬਸ ਵੀ ਇਹ ਜੰਮ ਪਿਆ ਤੇ ਮੇਰਾ ਪੱਕਾ ਦੁਸ਼ਮਣ ਜੰਮ ਪੈਣਾ, ਘਰ ਦੇ ਵਿੱਚ ਸ਼ਰੀਕ ਜੰਮ ਪੈਣਾ, ਇਹਨੂੰ ਖਤਮ ਕਰ ਦੋ, ਕੋਈ ਨਹੀਂ ਕਾਂਗਰਸ ਪਾਰਟੀ ਨੂੰ ਬਾਅਦ ਚ ਦੇਖਾਂਗੇ, ਮੇਰਾ ਰਾਹ ਤਾਂ ਹੀ ਪੱਧਰਾ ਹੋਣਾ, ਕਿਉਂਕਿ ਫਿਰ ਅਗਲੀ ਵਾਰ ਇਹ ਮੈਸੇਜ ਚਲੇ ਜਾਊਗਾ ਕਿ ਦੇਖੋ ਜੀ ਇਹ ਤੇ ਮਾੜਾ ਹੀ ਸੀਗਾ, ਗਲਤੀ ਹੋ ਗਈ, ਉਹੀ ਬੰਦਾ ਠੀਕ ਸੀ, ਉਹਦੀ ਵਾਰੀ ਲੱਗ ਜੂਗੀ ਜਿਹੜਾ ਜਿਹੜਾ ਵਿਰੋਧ ਕਰ ਰਿਹਾ। ਇਹ ਮਾਨਸਿਕਤਾ ਬੜੀ ਭਾਰੀ ਆ ਜਿਹੜੀ ਆਪਣੇ ਘਰ ਦੇ ਵਿੱਚ ਹੀ ਜੰਗ ਮਾਰੀ ਦੀ, ਜਿਹੜੀ ਖਾਨਾ ਜੰਗੀ ਦੀ, ਇਹ ਬਿਰਤੀ ਨੂੰ ਤੁਸੀਂ ਬਦਲ ਨਹੀਂ ਸਕਦੇ, ਕਿਉਂਕਿ ਜਿੰਨੇ ਬੰਦੇ ਓਨੇ ਚੀਫ ਮਿਨਿਸਟਰ ਆ, ਓਨੇ ਹੀ ਲਾਕੜੀ ਆ, ਓਨੇ ਚੌਧਰੀ ਆ।
ਹੂੰ
ਇਹ ਸੈਂਟਰ ਵਾਲਿਆਂ ਨੂੰ ਵੀ ਇੱਥੇ Punjab ਦੀਆਂ ਇਹਨਾਂ ਮਿਸਲ ਧਾਰੀਆਂ ਨੂੰ ਕੰਟਰੋਲ ਕਰਨਾ ਕਾਂਗਰਸ ਦੀ ਸੈਂਟਰਲ ਲੀਡਰਸ਼ਿਪ ਨੂੰ ਬੜਾ ਮੁਸ਼ਕਲਾਂ ਆ ਰਹੀਆਂ। ਪਰ ਦੇਖੋ ਕੀ ਹੁੰਦਾ ਆ, ਹਾਲ ਦੀ ਘੜੀ ਤੁਸੀਂ ਇੰਜ ਨਹੀਂ ਕਹਿ ਸਕਦੇ ਕਿ ਆਹ ਕਲੀਅਰ ਟ੍ਰੈਂਡ ਹੈਗਾ। ਇੱਕੋ ਗੱਲ ਜਿਹੜੀ ਮਾੜੀ ਜਿਹੀ ਦਿਖੀ ਹੈ, ਇਹ ਲੈਂਡ ਪੂਲਿੰਗ ਵੇਲੇ ਵੀ ਦਿਖੀ ਹੈ ਤੇ ਹੁਣ ਫਲੱਡ ਦੇ ਵਿੱਚ ਵੀ ਦਿਖੀ ਹੈ ਕਿ ਸੁਖਬੀਰ ਬਾਦਲ ਬਸ਼ਰਤੇ ਖੁਦ ਤੇ ਉਹਦੀ ਪਾਰਟੀ ਵੀ ਕਾਫੀ ਐਕਟਿਵਲੀ ਇਸ ਗੱਲ ਤੇ ਲੱਗੀ ਆ ਕਿ ਜਿਹੜੀ ਉਹਨਾਂ ਦੀ ਖੁਰੀ ਹੋਈ ਪਹਿਲਾਂ ਹੈਸੀਅਤ ਸੀਗੀ ਜਾਂ ਇੱਕ ਅਕਸ ਸੀਗਾ, ਉਸ ਨੂੰ ਦੁਬਾਰਾ ਬਹਾਲ ਕਿਵੇਂ ਕੀਤਾ ਜਾਵੇ।
ਬਿਲਕੁਲ ਜੀ, ਔਰ ਇਹ ਸਾਰੀ ਸਿਆਸਤ ਦੀਆਂ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਹੈਗੀਆਂ ਨੇ। ਬਾਕੀ ਲੋਕੋ ਆਓ ਇੱਕ ਵਾਰੀ ਆਪਾਂ ਆਸ ਤੇ ਅਰਦਾਸ ਕਰੀਏ ਕਿ ਜਿਹੜੇ ਕੁਦਰਤੀ ਮਾਰ, ਕੁਦਰਤੀ ਜਾਂ ਮੈਨ ਮੇਡ, ਕਿਉਂਕਿ ਇਹਦੇ ਤੇ ਵੀ ਸਿਆਸਤ ਹੋ ਰਹੀ ਹੈ, ਪਰ ਇਸ ਵਿਪਤਾ ਦੀ ਘੜੀ ਦੇ ਵਿੱਚ PUNJAB ਬਾਹਰ ਆਵੇ ਔਰ ਜਿਸ ਤਰੀਕੇ ਦੇ ਨਾਲ ਐਨ ਆਰ ਆਈ ਭੈਣ ਭਰਾ ਸਾਡੇ ਮਦਦ ਕਰ ਰਹੇ ਨੇ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਔਰ ਕਿਉਂਕਿ ਹਜੇ ਤਾਂ ਪਿੰਡਾਂ ਦੇ ਪਿੰਡ ਤੁਰ ਪਏ ਹੋਏ ਨੇ ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਦੇ ਨਾਲ ਰਾਸ਼ਨ ਪਹੁੰਚ ਰਿਹਾ ਹੈਗਾ, ਕਾਫੀ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਪਰ ਥੋੜ੍ਹਾ ਜਿਹਾ ਮੈਂ ਕਹਿੰਦਾ ਕਿ ਪੂੰਜੀ ਸਾਂਭ ਕੇ ਰੱਖਣ ਸਾਡੇ ਐਨ ਆਰ ਆਈ ਭੈਣ ਭਰਾ, ਕਿਉਂਕਿ ਜਦੋਂ ਮੁੜ ਵਸੇਬੇ ਦੀ ਗੱਲ ਹੋਣੀ ਹੈ ਨਾ, ਫਿਰ ਜਿੱਦਾਂ ਪ੍ਰੋਫੈਸਰ ਸਾਹਿਬ ਨੇ ਬੜਾ ਵਿਸਤਾਰਪੂਰਵਕ ਦੱਸਿਆ ਵੀ ਹੈਗਾ ਕਿ ਮੁੜ ਕੇ ਫਿਰ ਕੋਈ ਨਹੀਂ, ਜਦੋਂ ਘਰ ਦਾ ਜੀ ਤੁਰ ਜਾਂਦਾ ਹੈ ਉਦੋਂ ਤਾਂ ਸਾਰੇ ਲੋਕ ਆ ਜਾਂਦੇ ਨੇ ਅਫਸੋਸ ਕਰਨ ਦੇ ਲਈ, ਪਰ ਜਦੋਂ ਬਾਅਦ ਦੇ ਵਿੱਚ ਮਹੀਨਾ ਡੇਢ ਮਹੀਨਾ ਪਾ ਕੇ ਮੁੜ ਕੇ ਕੋਈ ਖੜਦਾ ਨਹੀਂ ਹੁੰਦਾ। ਇਸ ਕਰਕੇ ਅਸੀਂ ਉਦੋਂ ਜ਼ਰੂਰ ਲੋਕਾਂ ਦਾ ਸਾਥ ਦਈਏ ਤਾਂ ਹੀ ਜਿਹੜਾ ਮੁੜ ਵਸੇਬਾ ਸਾਡੇ ਕਿਸਾਨਾਂ ਦਾ, ਸਾਡੇ ਪਰਿਵਾਰਾਂ ਦਾ ਹੋ ਸਕਦਾ ਹੈ। ਪ੍ਰੋਫੈਸਰ ਸਾਹਿਬ, ਦੋ ਕੁ ਲਫ਼ਜ਼ ਫਿਰ ਆਪਾਂ ਸਮਾਪਤੀ ਕਰੀਏ ਜੀ।
ਨਹੀਂ, ਬਸ ਮੇਰੀ ਤੇ ਇਹੋ ਬੇਨਤੀ, ਬਿਲਕੁਲ ਇਹ ਕਾਸ਼ਨ ਰੱਖਣ ਦੀ ਬਹੁਤ ਲੋੜ ਆ ਕਿ ਇੱਕ ਤੇ ਪੈਸਾ ਜਿਹੜਾ ਉਹ ਭੇਜ ਰਹੇ ਆ ਉਹ ਗਲਤ ਹੱਥਾਂ 'ਚ ਨਾ ਚਲੇ ਜਾਏ, ਉਹ ਅਸਲ 'ਚ ਲੋਕਾਂ ਨੂੰ ਪਹੁੰਚੇ। ਜਿੰਨਾ ਪੈਸਾ ਦੇਣਾ ਜ਼ਰੂਰੀ ਹੈ ਓਨਾ ਹੀ ਉਹਦੇ ਤੇ ਇਹ ਕੋਸ਼ਿਸ਼ ਕਰਨੀ ਕਿ ਉਹ ਅਸਲ ਲੋਕਾਂ ਨੂੰ ਜਿਹੜੇ ਨੀਡੀ ਆ ਉੱਥੇ ਪਹੁੰਚੇ। ਅਸੀਂ ਵੀ ਗਏ ਸੀਗੇ ਉੱਥੇ, ਇੱਕ ਦਿਨ ਗਏ ਆ ਜਾ ਕੇ, ਮੈਂ ਤੇ ਆਪ ਨਾਲ ਲੱਗ ਕੇ ਜਿਹੜੇ ਜਿਨ੍ਹਾਂ ਦੇ ਕੋਠੇ ਢੱਠੇ ਸੀ ਤਰਪਾਲਾਂ ਘਰੋਂ ਘਰੀ ਵੰਡ ਕੇ ਦਲਿਤ ਕਲੋਨੀ 'ਚ ਚਲੇ ਗਏ ਸੀ ਅਸੀਂ, ਇੱਕ ਐਸੀ ਕਲੋਨੀ 'ਚ ਉੱਥੇ ਵੰਡ ਕੇ ਆਏ ਸੀ ਜਿਹੜੇ ਸੱਚੀ ਮੁੱਚੀ ਜਿਨ੍ਹਾਂ ਦੇ ਉੱਤੇ ਸਿਰ ਤੇ ਸੱਤ ਛੱਤ ਨਹੀਂ ਸੀ। ਪਰ ਜਿਹੜੇ ਐਨ ਆਰ ਆਈ ਉਹ ਥੋੜੇ ਦੂਰ ਬੈਠੇ ਆ, ਉਹਨਾਂ ਲਈ ਇਹ ਦਿੱਕਤਾਂ ਜ਼ਰੂਰ, ਪਰ ਉਹਨਾਂ ਨੂੰ ਬਹੁਤ ਇਸ ਗੱਲ ਨੂੰ ਕੌਸ਼ੀਅਸ ਰਹਿਣਾ ਚਾਹੀਦਾ ਕਿ ਇਸ ਇਸ ਜਿਹੜੀ ਜੋ ਜਿੰਨੀ ਆਪਣੇ ਕਮਾਈ ਚੋਂ ਦੇ ਰਹੇ ਆ ਉਹ ਆਪਣੀ ਵੱਲੋਂ ਉੱਥੇ ਦੇਣ ਤੋਂ ਬਾਅਦ ਇੰਨਾ ਨਾ ਹੋ ਜਾਣ ਸੁਰਖਰੂ ਕਿ ਹੁਣ ਇਹ ਪਹੁੰਚ ਗਈ ਆ, ਉਹਦਾ ਵੀ ਫਾਲੋ ਅਪ ਕਰਨ ਕਿ ਕੀ ਸੱਚੀ ਉਹਦਾ ਵੀ ਇੱਕ ਤਰਕੀਬ ਲੜਾਉਣ ਕੋਈ ਕਿ ਸੱਚੀ ਮੁੱਚੀ ਉੱਥੇ ਇਹ ਉਹਦੀ ਡਿਸਟ੍ਰੀਬਿਊਸ਼ਨ ਪ੍ਰੋਪਰ ਹੋਏ।
ਹੂੰ ਹੂੰ
ਤੇ ਨਾਲ ਹੀ ਜਿੱਥੇ ਜਿੱਥੇ ਜਿਹਦਾ ਜਿਹਦਾ ਵੀ ਦਬਾਅ ਸਰਕਾਰਾਂ ਤੇ ਬਣਦਾ, ਜਿੰਨਾ ਵੀ ਬਣਦਾ, ਉਹ ਸਰਕਾਰਾਂ ਨੂੰ ਵੀ, ਕਿਉਂਕਿ ਅਸਲੀ ਡਿਊਟੀ ਤੇ ਸਰਕਾਰਾਂ ਦੀ ਹੈ, ਇਹ ਤੇ ਲੋਕ ਆਪਣੇ ਤੌਰ ਤੇ ਕਰ ਹੀ ਰਹੇ ਜਿੰਨਾ ਕੁ ਕਰ ਰਹੇ ਆ, ਉਹਨਾਂ ਤੇ ਵੀ ਆਪੋ ਆਪਣਾ ਉਹ ਦਬਾਅ ਪਾਉਣ ਤਾਂ ਕਿ ਸਰਕਾਰਾਂ ਵੀ ਹਰਕਤ ਵਿੱਚ ਆਉਣ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ। ਧੰਨਵਾਦ ਸਰ।